ਇੱਕ ਸਪੈਸ਼ਲ ਜਿਹੜੀ ਹੈਗੀ ਆ ਚਾਈਨਾ ਰੋਕਣ ਲਈ ਆਪਰੇਸ਼ਨ ਚਲਾਇਆ ਸੀ ਔਰ ਮੇਰੀ ਅਗਵਾਈ ਵਿੱਚ ਇਸ ਜਿਹੜੀ ਇਹ ਟੀਮ ਸਾਰੀ ਵਰਕ ਕਰ ਰਹੀ ਹੈ ਥਾਣਾ ਸਿਟੀ ਪੁਲਿਸ ਦੀ ਔਰ ਪੀਸੀਆਰ। ਪਹਿਲਾ ਸਟੈਪ ਹੀ ਬਹਿਰਾਮਪੁਰ ਤੇ ਪੁੱਟਿਆ ਤੇ ਸਾਨੂੰ ਪਹਿਲੇ ਸਟੈਪ 'ਚ ਹੀ ਜਦੋਂ ਅਸੀਂ ਡਰੋਨ ਨਾਲ ਚੈੱਕ ਕੀਤਾ ਤਾਂ ਉਹਦੇ ਵਿੱਚ ਆ ਗਿਆ ਵੀ ਇੱਕ ਚਾਈਨਾ ਡੋਰ ਹੀ ਵਰਤੋਂ ਕਰ ਰਿਹਾ, ਕਿਉਂਕਿ ਉਸ ਬੱਚੇ ਦੇ ਉਸ ਜਿਹੜਾ ਲੜਕਾ ਉਡਾ ਰਿਹਾ ਸੀ ਪਤੰਗ, ਉਹਦੇ ਹੱਥ ਆਪਣੇ ਵੀ ਜਿਹੜੇ ਉਹ 'ਚੋਂ ਬਲੱਡ ਵਗ ਰਿਹਾ ਸੀ। ਇਹ ਜਿਹੜਾ ਸਟੈਪ ਸੀ ਮੇਰੇ ਖਿਆਲ ਤਾਂ ਬਹੁਤ ਹੀ ਸਫਲਤਾਪੂਰਵਕ ਵਾਲਾ ਔਰ ਨੰਬਰ ਦੋ ਸਭ ਤੋਂ ਸਾਨੂੰ ਜਿਹੜੀ ਖੁਸ਼ੀ ਮਹਿਸੂਸ ਹੋਈ ਵੀ ਸਾਨੂੰ ਬੜਾ ਸੌਖਾ ਇਹਦੇ ਨਾਲ ਫੜਨਾ ਜਿਹੜਾ ਮਹਿਸੂਸ ਹੋਇਆ ਹੈ। ਇਸ ਕਰਕੇ ਜਿਹੜਾ ਸਟੈਪ ਸਾਡਾ ਬਹੁਤ ਵਧੀਆ ਹੈ। ਗਵਰਨਮੈਂਟ ਵੱਲੋਂ ਵੀ ਬੜਾ ਸਟ੍ਰਿਕਟ ਹੋ ਗਿਆ, ਪੰਜ ਸਾਲ ਦੀ ਸਜ਼ਾ ਵੀ ਹੈਗੀ ਆ, ਜੁਰਮਾਨਾ ਵੀ ਹੈਗਾ ਜੀ। ਔਰ ਅਸੀਂ ਇਹਦੇ ਕਾਨੂੰਨ ਸਾਰੀ ਪਹਿਲਾਂ ਵੀ ਕਾਫੀ ਪਰਚੇ ਦਿੱਤੇ, ਰਿਕਵਰ ਕੀਤੀ ਸੀ। ਜਿਹੜਾ ਗੁਰਦਾਸਪੁਰ ਦਾ ਸਭ ਤੋਂ ਵੱਡਾ ਮੇਨ ਸਪਲਾਇਰ ਸੀ ਉਹ ਵੀ ਅਸੀਂ ਅਰੈਸਟ ਕਰ ਲਿਆ ਜੀ, ਤੇ ਆਸ ਆ ਵੀ ਅਸੀਂ ਇਹਦੇ ਨਾਲ ਕਰਕੇ ਬਿਲਕੁਲ ਜ਼ੀਰੋ ਲੈਵਲ ਤੇ ਕਰ ਦਾਂਗੇ। ਲੋਕਾਂ ਨੂੰ, ਬੱਚਿਆਂ ਨੂੰ ਔਰ ਜਿਹੜੇ ਪਤੰਗ ਉਡਾਉਂਦੇ ਆ ਜਾਂ ਉਹਨਾਂ ਦੇ ਮਾਂ ਪਿਓ ਨੂੰ ਇੱਕੋ ਹੀ ਅਪੀਲ ਆ ਵੀ ਇਹਦੀ ਬਿਲਕੁਲ ਵਰਤੋਂ ਜਿਹੜੀ ਬੰਦ ਕੀਤੀ ਜਾਵੇ, ਕਿਉਂਕਿ ਇਹਦੇ ਦੇ ਨਾਲ ਤੁਹਾਡਾ ਲੋਕਾਂ ਦਾ ਵੀ ਨੁਕਸਾਨ ਆ, ਪਰ ਜਦੋਂ ਅਸੀਂ ਪੁਲਿਸ ਫੜ ਲੈਂਦੇ ਹਾਂ, ਕੇਸ ਰਜਿਸਟਰਡ ਕਰਾਂਗੇ, ਫਿਰ ਵੀ ਉਹਨਾਂ ਦਾ ਨੁਕਸਾਨ ਆ।
ਚਾਈਨਾ ਅਤੇ ਸਿੰਥੈਟਿਕ ਡੋਰ ਨੂੰ ਠੱਲ ਪਾਉਣ ਦੇ ਲਈ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਕਈ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਨੇ ਤੇ ਹੁਣ ਖਾਸ ਤੌਰ ਤੇ ਡਰੋਨ ਦੇ ਨਾਲ ਜਿਹੜੀ ਨਜ਼ਰ ਵਾ ਉਹ ਰੱਖੀ ਜਾ ਰਹੀ ਹੈ। ਜ਼ਿਲ੍ਹਾ ਗੁਰਦਾਸਪੁਰ ਦੇ ਬਹਿਰਾਮਪੁਰ ਰੋਡ ਦੇ ਉੱਪਰ ਵੀ ਜਿਹੜੇ ਲੋਕ ਜਿਹੜੇ ਪਤੰਗ ਉਡਾਉਂਦੇ ਨੇ, ਪਤੰਗਬਾਜ਼ੀ ਕਰਦੇ ਨੇ, ਉਹਨਾਂ ਦੇ ਉੱਪਰ ਡਰੋਨ ਦੇ ਜ਼ਰੀਏ ਜਿਹੜੀ ਨਜ਼ਰ ਰੱਖੀ ਜਾ ਰਹੀ ਆ। ਤਾਂ ਬਹਿਰਾਮਪੁਰ ਦੇ ਰੋਡ ਦੇ ਵਿੱਚ ਇੱਕ ਜਿਹੜਾ ਵਿਅਕਤੀ ਆ ਉਹ ਆਪਣੇ ਛੱਤ ਦੇ ਉੱਪਰ ਚਾਈਨਾ ਡੋਰ ਦੇ ਨਾਲ ਪਤੰਗ ਉਡਾ ਰਿਹਾ ਸੀ, ਤਾਂ ਜਦੋਂ ਡਰੋਨ ਉਡਾਇਆ ਗਿਆ ਤਾਂ ਡਰੋਨ ਦੇ ਵਿੱਚ ਸਾਫ਼ ਜਿਹੜੀ ਤਸਵੀਰ ਵਾ ਉਹਦੀ ਕੈਦ ਹੋ ਗਈ, ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਜਿਹੜਾ ਵਾ ਸਾਰੇ ਅਮਲੇ ਦੇ ਨਾਲ ਉਸ ਜਗ੍ਹਾ ਦੇ ਉੱਪਰ ਪਹੁੰਚਿਆ ਤੇ ਹੁਣ ਜਗ੍ਹਾ ਦੇ ਉੱਪਰ ਪਹੁੰਚ ਕੇ ਜਿਹੜਾ ਗੱਟੂ ਆ ਉਹ ਬਰਾਮਦ ਕਰ ਲਿਆ ਗਿਆ, ਜੋ ਕਿ ਚਾਈਨਾ ਡੋਰ ਦਾ ਹੈਗਾ ਸੀ। ਤਾਂ ਵਿਅਕਤੀ ਨੂੰ ਵੀ ਹਿਰਾਸਤ ਵਿੱਚ ਲੈ ਲਿਆ ਗਿਆ ਵਾ। ਚਾਈਨਾ ਡੋਰ ਦਾ ਤੁਸੀਂ ਗੱਟੂ ਵੇਖ ਸਕਦੇ ਹੋ ਕਿ ਡਰੋਨ ਦੇ ਜ਼ਰੀਏ ਹੀ ਪਤਾ ਲਗਾਇਆ ਗਿਆ ਸੀ ਕਿ ਇੱਕ ਵਿਅਕਤੀ ਜਿਹੜਾ ਵਾ ਆਪਣੀ ਛੱਤ ਦੇ ਉੱਪਰ ਜਿਹੜਾ ਚਾਈਨਾ ਡੋਰ ਦੀ ਵਰਤੋਂ ਕਰ ਰਿਹਾ ਸੀ, ਉਸ ਦੇ ਨਾਲ ਪਤੰਗ ਉਡਾ ਰਿਹਾ ਸੀਗਾ। ਤੇ ਪੁਲਿਸ ਪ੍ਰਸ਼ਾਸਨ ਜਿਹੜਾ ਸਾਰਾ ਅਮਲਾ ਵਾ ਉਹ ਇੱਥੇ ਪਹੁੰਚਿਆ। ਡੀਐਸਪੀ ਸੁਖਪਾਲ ਸਿੰਘ ਖੁਦ ਇਸ ਜਗ੍ਹਾ ਤੇ ਪਹੁੰਚੇ ਨੇ, ਗੱਲਬਾਤ ਕਰਦੇ ਆ। ਸਰ, ਦੱਸ ਦਿਓ ਜੀ, ਕਿਸ ਤਰ੍ਹਾਂ ਪਤਾ ਲੱਗਾ ਸੀ ਜਿਹੜਾ ਵਿਅਕਤੀ ਆ ਚਾਈਨਾ ਡੋਰ ਦੇ ਨਾਲ ਜਿਹੜੀ ਪਤੰਗ ਉਡਾ ਰਿਹਾ ਹੈਗਾ ਸੀਗਾ?
ਅੱਜ ਸਾਡੇ ਮਾਨਯੋਗ ਸ਼੍ਰੀ ਹਰੀਸ਼ ਦਿਆਮਾ ਜੀ ਆਈਪੀਐਸ ਐਸਐਸਪੀ ਗੁਰਦਾਸਪੁਰ ਸਾਹਿਬ ਨੇ ਇੱਕ ਸਪੈਸ਼ਲ ਜਿਹੜੀ ਹੈਗੀ ਆ ਚਾਈਨਾ ਰੋਕਣ ਲਈ ਆਪਰੇਸ਼ਨ ਚਲਾਇਆ ਸੀ ਔਰ ਮੇਰੀ ਅਗਵਾਈ ਵਿੱਚ ਇਸ ਜਿਹੜੀ ਇਹ ਟੀਮ ਸਾਰੀ ਵਰਕ ਕਰ ਰਹੀ ਹੈ ਥਾਣਾ ਸਿਟੀ ਪੁਲਿਸ ਦੀ ਔਰ ਪੀਸੀਆਰ। ਔਰ ਅਸੀਂ ਪਹਿਲਾ ਸਟੈਪ ਹੀ ਬਹਿਰਾਮਪੁਰ ਤੇ ਪੁੱਟਿਆ ਤੇ ਸਾਨੂੰ ਪਹਿਲੇ ਸਟੈਪ 'ਚ ਹੀ ਜਦੋਂ ਅਸੀਂ ਡਰੋਨ ਨਾਲ ਚੈੱਕ ਕੀਤਾ ਤਾਂ ਉਹਦੇ ਵਿੱਚ ਆ ਗਿਆ ਵੀ ਇੱਕ ਚਾਈਨਾ ਡੋਰ ਹੀ ਵਰਤੋਂ ਕਰ ਰਿਹਾ, ਕਿਉਂਕਿ ਉਸ ਬੱਚੇ ਦੇ ਉਸ ਜਿਹੜਾ ਲੜਕਾ ਉਡਾ ਰਿਹਾ ਸੀ ਪਤੰਗ, ਉਹਦੇ ਹੱਥ ਆਪਣੇ ਵੀ ਜਿਹੜੇ ਉਹ 'ਚੋਂ ਬਲੱਡ ਵਗ ਰਿਹਾ ਸੀ। ਔਰ ਅਸੀਂ ਇਹਨੂੰ ਉਸੇ ਵੇਲੇ ਅਸੀਂ ਜਿਹੜਾ ਆਪਰੇਸ਼ਨ ਕਰਕੇ ਇਹਨੂੰ ਕਾਬੂ ਕੀਤਾ। ਉਹਦੇ ਕੋਲੋਂ ਇੱਕ ਗੱਟੂ ਨਾਲ ਇੱਕ ਜਿਹੜੀ ਪਤੰਗ ਚੜਾ ਰਿਹਾ ਸੀ ਉਹ ਵੀ ਕਬਜ਼ੇ 'ਚ ਲੈ ਲਈ ਹੈ। ਇਹ ਸਾਡਾ ਅੱਜ ਦਾ ਜਿਹੜਾ ਆਪਰੇਸ਼ਨ ਹੈ ਕੰਟੀਨਿਊ ਰਹੇਗਾ ਲਗਾਤਾਰ ਅਗਲੇ ਦਿਨਾਂ ਤੱਕ। ਔਰ ਇਹ ਜਿਹੜਾ ਹੈਗਾ ਇਹ ਸਿਰਫ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨ ਲਈ, ਲੋਕਾਂ ਨੂੰ ਬਚਾਉਣ ਲਈ, ਬੱਚਿਆਂ ਨੂੰ ਬਚਾਉਣ ਲਈ ਜਾਂ ਰਾਹਗੀਰਾਂ ਨੂੰ ਬਚਾਉਣ ਲਈ, ਜਿਨ੍ਹਾਂ ਦੇ ਡੋਰ ਨਾਲ ਪਹਿਲਾਂ ਕਾਫੀ ਨੁਕਸਾਨ ਹੋਇਆ, ਹੋਰ ਨਾ ਹੋਏ, ਉਹਨੂੰ ਰੋਕਣ ਲਈ ਜਿਹੜਾ ਹੈਗਾ ਅਸੀਂ ਇਹ ਮੁਹਿੰਮ ਸਾਡੇ ਐਸਐਸਪੀ ਸਾਹਿਬ ਨੇ ਚਲਾਈ ਆ। ਔਰ ਅਸੀਂ ਇਹਨੂੰ ਜਿਹੜਾ ਹੈਗਾ ਸਾਨੂੰ ਪਹਿਲੇ ਸਟੈਪ ਤੇ ਕਾਮਯਾਬੀ ਮਿਲੀ, ਬੜੀ ਖੁਸ਼ੀ ਮਹਿਸੂਸ ਹੋਈ ਸਾਨੂੰ ਇਹ ਆਪਰੇਸ਼ਨ 'ਚ ਕੰਮ ਕਰਕੇ।
ਇਹ ਜਿਸ ਤਰ੍ਹਾਂ ਦੇ ਨਾਲ ਲਗਾਤਾਰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਜਾ ਕੇ ਦੁਕਾਨਾਂ ਦੀ ਚੈਕਿੰਗ ਵੀ ਕੀਤੀ ਜਾ ਰਹੀ ਆ, ਲੱਗਦਾ ਵੀ ਜਿਹੜਾ ਕਨਸੈਪਟ ਹੁਣ ਸ਼ੁਰੂ ਕੀਤਾ ਗਿਆ ਡਰੋਨ ਵਾਲਾ ਸਭ ਤੋਂ ਵਧੀਆ ਹੈਗਾ, ਕਿਉਂਕਿ ਜਦੋਂ ਡਰੋਨ ਜਾਂਦਾ, ਡਰੋਨ ਸਾਰੀ ਨਜ਼ਰ ਜਿਹੜਾ ਕੈਦ ਵਿੱਚ ਕੈਦ ਹੋ ਜਾਂਦਾ ਹੈਗਾ।
ਇਹ ਜਿਹੜਾ ਸਟੈਪ ਸੀ ਮੇਰੇ ਖਿਆਲ ਤਾਂ ਬਹੁਤ ਹੀ ਸਫਲਤਾਪੂਰਵਕ ਵਾਲਾ, ਔਰ ਨੰਬਰ ਦੋ ਸਭ ਤੋਂ ਸਾਨੂੰ ਜਿਹੜੀ ਖੁਸ਼ੀ ਮਹਿਸੂਸ ਹੋਈ ਵੀ ਸਾਨੂੰ ਬੜਾ ਸੌਖਾ ਇਹਦੇ ਨਾਲ ਫੜਨਾ ਜਿਹੜਾ ਮਹਿਸੂਸ ਹੋਇਆ ਹੈ। ਇਸ ਕਰਕੇ ਜਿਹੜਾ ਸਟੈਪ ਸਾਡਾ ਬਹੁਤ ਵਧੀਆ ਹੈਗਾ ਜੀ।
ਜੇ ਕਾਰਵਾਈ ਦੀ ਗੱਲ ਕੀਤੀ ਜਾਵੇ, ਜਿਸ ਤਰ੍ਹਾਂ ਦੇ ਨਾਲ ਚਾਈਨਾ ਡੋਰ ਜਿਹੜੀ ਬਰਾਮਦ ਕੀਤੀ ਗਈ, ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਆ ਅਮਲ ਵਿੱਚ ਲਿਆਂਦੀ ਜਾਵੇਗੀ ਆਉਣ ਵਾਲੇ ਸਮੇਂ 'ਚ?
ਇਹਦੇ ਵਿੱਚ ਗੌਰਮੈਂਟ ਵੱਲੋਂ ਵੀ ਬੜਾ ਸਟ੍ਰਿਕਟ ਹੋ ਗਿਆ, ਪੰਜ ਸਾਲ ਦੀ ਸਜ਼ਾ ਵੀ ਹੈਗੀ ਆ, ਜੁਰਮਾਨਾ ਵੀ ਹੈਗਾ ਜੀ। ਔਰ ਅਸੀਂ ਇਹਦੇ ਕਾਨੂੰਨ ਸਾਰੀ ਪਹਿਲਾਂ ਵੀ ਕਾਫੀ ਪਰਚੇ ਦਿੱਤੇ, ਰਿਕਵਰ ਕੀਤੀ ਸੀ। ਜਿਹੜਾ ਗੁਰਦਾਸਪੁਰ ਦਾ ਸਭ ਤੋਂ ਵੱਡਾ ਮੇਨ ਸਪਲਾਇਰ ਸੀ, ਉਹ ਵੀ ਅਸੀਂ ਅਰੈਸਟ ਕਰ ਲਿਆ ਜੀ। ਤੇ ਆਸ ਆ ਵੀ ਅਸੀਂ ਇਹਦੇ ਨਾਲ ਕਰਕੇ ਬਿਲਕੁਲ ਜ਼ੀਰੋ ਲੈਵਲ ਤੇ ਕਰ ਦਾਂਗੇ।
ਤੇ ਕੀ ਅਪੀਲ ਕੀ ਕਰਨਾ ਚਾਹੋਗੇ, ਕਿਉਂਕਿ ਜਿਹੜੇ ਨੌਜਵਾਨ ਹੈਗੇ ਨੇ ਉਹ ਅਜੇ ਵੀ ਸਿੰਥੈਟਿਕ ਡੋਰ ਦੀ ਜਾਂ ਚਾਈਨਾ ਡੋਰ ਦੀ ਜਿਹੜੀ ਵਰਤੋਂ ਆ ਲਗਾਤਾਰ ਕਰਦੇ ਹੋਏ ਆ ਰਹੇ ਨੇ, ਕਿਉਂਕਿ ਇੰਨੇ ਹਾਦਸੇ ਵੀ ਵਾਪਰ ਚੁੱਕੇ ਨੇ, ਲੋਕਾਂ ਦੇ ਗਲੇ ਤੱਕ ਵੀ ਕੱਟੇ ਗਏ ਨੇ, ਲੇਕਿਨ ਫਿਰ ਵੀ ਲੋਕ ਜਿਹੜੇ ਸਮਝਦੇ ਹੋਏ ਨਜ਼ਰ ਨਹੀਂ ਆ ਰਹੇ।
ਮੇਰੀ ਲੋਕਾਂ ਨੂੰ, ਬੱਚਿਆਂ ਨੂੰ ਔਰ ਜਿਹੜੇ ਪਤੰਗ ਉਡਾਉਂਦੇ ਆ ਜਾਂ ਉਹਨਾਂ ਦੇ ਮਾਂ ਪਿਓ ਨੂੰ ਇੱਕੋ ਹੀ ਅਪੀਲ ਆ ਵੀ ਇਹਦੀ ਬਿਲਕੁਲ ਵਰਤੋਂ ਜਿਹੜੀ ਬੰਦ ਕੀਤੀ ਜਾਵੇ, ਕਿਉਂਕਿ ਇਹਦੇ ਦੇ ਨਾਲ ਤੁਹਾਡਾ ਲੋਕਾਂ ਦਾ ਵੀ ਨੁਕਸਾਨ ਆ, ਪਰ ਜਦੋਂ ਅਸੀਂ ਪੁਲਿਸ ਫੜ ਲੈਂਦੇ ਹਾਂ, ਕੇਸ ਰਜਿਸਟਰਡ ਕਰਾਂਗੇ, ਫਿਰ ਵੀ ਉਹਨਾਂ ਦਾ ਨੁਕਸਾਨ ਆ। ਔਰ ਇਹਦੇ ਵਿੱਚ ਅਸੀਂ ਬਹੁਤ ਜ਼ਿਆਦਾ ਪਹਿਲਾਂ ਪਬਲਿਸਿਟੀ ਵੀ ਕੀਤੀ ਆ, ਲੋਕਾਂ ਨੂੰ ਬੜਾ ਐਜੂਕੇਟ ਕੀਤਾ ਵੀ ਇਹਦੇ ਨਹੀਂ ਚਲਾਉਣੀ, ਪਰ ਜਿਹੜੇ ਨਹੀਂ ਹਟ ਰਹੇ ਫਿਰ ਉਹ ਸਾਨੂੰ ਇਹ ਮਜਬੂਰਨ ਜਿਹੜਾ ਹੈਗਾ ਇਹ ਪੁਲਿਸ ਦਾ ਐਕਸ਼ਨ ਜਿਹੜਾ ਥਰੂ ਡਰੋਨ ਜਿਹੜਾ ਸਾਡੇ ਐਸਐਸਪੀ ਸਾਹਿਬ ਦੀ ਡਾਇਰੈਕਸ਼ਨ ਦੇ ਮੁਤਾਬਕ ਜਿਹੜਾ ਸਾਨੂੰ ਕਰਨਾ ਪਿਆ। ਔਰ ਮੈਨੂੰ ਲੱਗਦਾ ਵੀ ਅਸੀਂ ਬਿਲਕੁਲ ਡੋਰ ਟੂ ਡੋਰ ਜਾਣਾ ਸ਼ੁਰੂ ਕਰਤਾ ਆ, ਤੇ ਆਸ ਆ ਵੀ ਅੱਜ ਸ਼ਾਮ ਤੱਕ ਜਾਂ ਕੱਲ੍ਹ ਸ਼ਾਮ ਤੱਕ ਜਿੰਨੇ ਵੀ ਚਾਈਨਾ ਡੋਰ ਵਾਲੇ ਅਸੀਂ ਸਾਰੇ ਫੜ ਕੇ ਜਿਹੜੇ ਹੈਗੇ ਆ ਉਹ ਜੇਲ੍ਹ ਭੇਜ ਦੇਵਾਂਗੇ।
ਜੇ ਸਜ਼ਾ ਦੀ ਗੱਲ ਕੀਤੀ ਜਾਵੇ ਤੇ ਕਿੰਨੀ ਸਜ਼ਾ ਹੋ ਸਕਦੀ ਹੈ ਤੇ ਕਿਹੜੇ ਧਾਰਾ ਤਹਿਤ ਜਿਹੜਾ ਮਾਮਲਾ ਵੀ ਦਰਜ ਹੋ ਸਕਦਾ? ਤੇ
ਪਹਿਲਾਂ ਤਾਂ ਇਹਦੇ ਵਿੱਚ ਜੁਰਮਾਨਾ ਸੀ ਜੀ, ਹੁਣ ਇਹਦੇ 'ਚ ਪੰਜ ਸਾਲ ਲੱਖ ਰੁਪਏ ਤੱਕ ਜੁਰਮਾਨਾ ਵੀ ਹੈਗਾ। ਇਸ ਕਰਕੇ ਮੈਂ ਇਹ ਕਹਾਂਗਾ, ਲੋਕਾਂ ਨੂੰ ਅਪੀਲ ਕਰਾਂਗਾ ਵੀ ਤੁਸੀਂ ਇਹ ਤੋਂ ਬਚਣ ਲਈ ਜਿਹੜਾ ਹੈਗਾ ਆ ਉਹ ਤੁਸੀਂ ਇਹ ਚਾਈਨਾ ਡੋਰ ਨੂੰ ਬਿਲਕੁਲ ਬੰਦ ਕਰ ਦਿਓ ਜੀ।
ਜਿਹੜਾ ਇਹ ਨੌਜਵਾਨ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ, ਹੁਣ ਜਿਹੜਾ ਹਿਰਾਸਤ ਵਿੱਚ ਲਿਆ ਗਿਆ ਹੈਗਾ ਵਾ, ਇਹਦੇ ਹੱਥ ਕਿੰਨੇ ਕੱਟੇ ਹੋਏ ਸੀ, ਤਾਂ ਇਹਦੇ ਉੱਪਰ ਹੁਣ ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਜਾਵੇਗੀ?
ਇਹਦੀਆਂ ਦੇਖੋ ਜੀ, ਮੈਂ ਦੇਖਿਆ ਤਿੰਨ, ਇੱਕ ਹੱਥ ਦੀਆਂ ਤਿੰਨ ਉਂਗਲਾਂ ਤੇ ਕੱਟ ਲੱਗਾ ਸੀ, ਇੱਕ ਪਾਸੇ ਦੋ ਉਂਗਲਾਂ ਤੇ ਲੱਗਾ ਸੀ, ਔਰ ਇਹਦਾ ਬਲੱਡ ਤਾਜ਼ਾ ਵਗ ਰਿਹਾ ਸੀ। ਹੁਣ ਇਹਦਾ ਦੇਖੋ ਪਰਸਨਲੀ ਵੀ ਇਹਦਾ ਆਪਣਾ ਨੁਕਸਾਨ ਆ, ਤੇ ਫਿਰ ਵੀ ਇਹ ਪਤਾ ਨਹੀਂ ਕਿਉਂ ਲੋਕ ਇਸ ਤਰ੍ਹਾਂ ਕਰ ਰਹੇ ਨੇ, ਪਰ ਇਹਨਾਂ ਦਾ ਪਰਸਨਲੀ ਵੀ ਨੁਕਸਾਨ ਹੈਗਾ ਔਰ ਜਿਹਦੇ ਲੱਗਦੀ ਉਹਦਾ ਤਾਂ ਬਹੁਤ ਜ਼ਿਆਦਾ ਨੁਕਸਾਨ ਹੈਗਾ। ਔਰ ਅਸੀਂ ਇਹ ਤਾਂ ਹੀ ਲੋਕਾਂ ਦੀ ਹੀ ਜਿਹੜਾ ਜਾਨੀ ਨੁਕਸਾਨ ਹੋਣ ਤੋਂ ਰੋਕਣ ਲਈ ਸਾਡੇ ਜਿਹੜੀ ਹੈਗੀ ਸਪੈਸ਼ਲ ਆਪਰੇਸ਼ਨ ਚਲਾ ਦਿੱਤਾ।
ਇਸ ਨੌਜਵਾਨ ਨੂੰ ਫਸਟ ਏਡ ਲਈ ਭੇਜ ਦਿੱਤਾ ਗਿਆ ਜੀ?
ਹਾਂਜੀ, ਇਹਨੂੰ ਫਸਟ ਏਡ ਵੀ ਦੇਵਾਂਗੇ, ਨਾਲ ਇਹਦੇ ਖਿਲਾਫ ਅਸੀਂ ਕਾਰਵਾਈ ਵੀ ਕਰਾਂਗੇ ਜੀ। ਤੇ ਮੇਰੀ ਲੋਕਾਂ ਨੂੰ ਅਪੀਲ ਹੈ ਵੀ ਅੱਗੇ ਤਾਂ ਅਸੀਂ ਸਿਰਫ ਦੁਕਾਨਦਾਰਾਂ ਨੂੰ ਫੜ ਰਹੇ ਸੀ, ਹੁਣ ਜਿਹੜਾ ਇਹਦੀ ਵਰਤੋਂ ਕਰੇਗਾ ਉਹਨੂੰ ਵੀ ਅਸੀਂ ਉਹਨਾਂ ਦੇ ਖਿਲਾਫ ਵੀ ਕਾਰਵਾਈ ਕਰਾਂਗੇ ਜੀ। ਤੇ ਸਾਡੀ ਅਪੀਲ ਹੈ ਜੀ ਵੀ ਕਿਰਪਾ ਕਰਕੇ ਤੁਸੀਂ ਗੁਰਦਾਸਪੁਰ 'ਚ ਜਿਹੜੀ ਹੈ ਬਿਲਕੁਲ ਚਾਈਨਾ ਡੋਰ ਬੰਦ ਕਰ ਦਿਓ। Thank
ਅ, ਬਿਲਕੁਲ, ਇਹ ਸਨ ਡੀਐਸਪੀ ਸੁਖਪਾਲ ਸਿੰਘ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਜਿਹੜਾ ਵੱਖ-ਵੱਖ ਇਲਾਕੇ ਦੇ ਵਿੱਚ ਨਿਕਲ ਕੇ ਹੁਣ ਡਰੋਨ ਦੇ ਜ਼ਰੀਏ ਜਿਹੜੀ ਨਜ਼ਰ ਰੱਖੀ ਜਾਏਗੀ। ਪਹਿਲਾਂ ਦੁਕਾਨਦਾਰਾਂ ਨੂੰ ਫੜਿਆ ਜਾ ਰਿਹਾ ਸੀਗਾ, ਹੁਣ ਜਿਹੜੇ ਲੋਕ ਚਾਈਨਾ ਡੋਰ ਦੀ ਵਰਤੋਂ ਕਰਦੇ ਨੇ ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਏਗੀ। ਫਿਲਹਾਲ ਇੱਕ ਵੱਡੀ ਸਫਲਤਾ ਮਿਲੀ ਆ, ਇੱਕ ਨੌਜਵਾਨ ਨੂੰ ਜਿਹੜਾ ਵਾ ਉਹ ਹਿਰਾਸਤ ਵਿੱਚ ਲਿਆ, ਜਿਸ ਦੇ ਕੋਲੋਂ ਚਾਈਨਾ ਡੋਰ ਦਾ ਗੱਟੂ ਵੀ ਬਰਾਮਦ ਹੋਇਆ। ਕੈਮਰਾ ਪਰਸਨ ਕਬੀਰ ਦੇ ਨਾਲ ਅਵਤਾਰ ਸਿੰਘ, Spokesman ਟੀਵੀ, ਗੁਰਦਾਸਪੁਰ।